ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਦੁੱਧ ਪਾ ਕੇ ਆਇਆ ਤਾਂ ਜੀ ਹੁਣ ਡਿਊਟੀ ਤੋਂ ਆਪਣੀ ਤੋਂ, ਫੇਰ ਘਰ ਦੇ ਕਹਿੰਦੇ ਭਾਈ ਵੀ ਅੱਜ ਜਾਣਾ ਆਪਾਂ ਨੇ ਚਾਚੇ ਉਹਨਾਂ ਵੱਲ, ਤੇ ਉਹਨਾਂ ਦਾ ਘਰ ਤੁਹਾਨੂੰ ਉਹ ਪਿੱਛੇ ਦਿਖ ਰਿਹਾ ਹੋਣਾ ਚਾਚੇ ਉਹਨਾਂ ਦਾ। ਇੱਕ ਤਾਂ ਆਹ ਘਰ ਆ ਸਾਹਮਣੇ, ਇਹ ਸਾਡੇ ਤਾਏ ਉਹਨਾਂ ਦਾ ਜੀ, ਇਹ ਤੋਂ ਅਗਲਾ ਘਰ ਜਿਹੜਾ ਉਹ ਸਾਡੇ ਚਾਚੇ ਉਹਨਾਂ ਦਾ, ਮਤਲਬ ਉਹ ਸਾਡੇ ਸਰੀਕੇ ਵਿੱਚੋਂ ਆ ਜੀ, ਸਾਡੇ ਸਕੇ ਆ ਗੋਤੀ ਸਾਡੇ। ਤੇ ਉਹਨਾਂ ਨੇ ਅੱਜ ਬੁਲਾਏ ਹੋਏ ਆ ਜੀ ਚਾਹ ਤੇ, ਤੇ ਤਾਂ ਕਰਕੇ ਵੀ ਹੁਣ ਫਿਰ ਅਸੀਂ ਸੋਚਿਆ ਵੀ ਚੱਲ, ਮੈਂ ਕਿਹਾ ਵੀ ਭਾਈ ਹੁਣ ਅਗਲੇ ਨੇ ਬੁਲਾਇਆ ਏ। ਇੱਕ ਤਾਂ ਇੱਧਰ ਡਰਮ ਖੜਕੀ ਜਾਂਦੇ ਆ ਜੀ ਵਿੱਚੇ, ਮਾਤਾ ਡਰਮ ਲੱਗੀ ਵੀ ਧੋਣ। ਗੱਲ ਆਏ ਆ ਜੀ ਵੀ ਹੁਣ ਅਗਲੇ ਨੇ ਬੁਲਾਇਆ, ਜਾਣਾ ਤਾਂ ਪੈਣਾ ਹੀ ਆ, ਹਨਾ ਜੀ। ਤੇ ਹੁਣ ਜਾਣਾ ਫਿਰ ਉਧਰ ਨੂੰ ਜੀ ਚਾਹ ਤੇ। ਮੈਡਮ ਅੰਦਰ ਤਿਆਰ ਹੋ ਰਹੀ ਆ, ਮੰਮੀ ਜੀ ਨੇ ਵੀ ਜਾਣਾ, ਮੰਮੀ ਲੱਗੇ ਪਿਆ ਡਰਮ ਧੋਣ ਦੁੱਧ ਵਾਲੇ। ਤਾਂ ਆਜੋ ਫਿਰ ਮਿਲਾਉਣਾ ਜੀ ਤੁਹਾਨੂੰ ਉਹਨਾਂ ਦੇ ਨਾਲ, ਤੇ ਅੱਗੇ ਚੱਲਦੇ ਆ ਜੀ ਫਿਰ। ਹਾਂਜੀ ਮਾਤਾ ਲੱਗੀ ਵੀ ਭਾਈ ਡਰਮ ਧੋਣ, ਡਿਊਟੀ ਚੱਲ ਰਹੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਹੋਰ ਮੈਂ ਕਿਹਾ ਉੱਧਰ ਜਾਣ ਤੋਂ ਪਹਿਲਾਂ ਚਾਹ ਬਣਾਉਣੀ ਆ।
ਹਾਂ
ਸਾਡੇ ਵਿੱਚ ਦੇ ਘਰਦਿਆਂ ਨੇ।
ਹਾਂਜੀ ਹਾਂਜੀ,
ਮੈਂ ਕਿਹਾ ਜਾਨੂੰ ਧੋ ਦੇ, ਧੋ ਦੇਵਾਂ ਜਾਨੂੰ, ਅਜੇ ਜਾਣਾ 2 ਮਿੰਟ ਲੱਗਣੇ ਆ।
ਆਹੋ ਫਿਰ ਬਾਅਦ ਮਾ ਦੁੱਧ ਜਿਹਾ ਜੰਮ ਜਾਂਦਾ, ਦੁੱਧ ਜਮੇ ਕਰਕੇ ਫਿਰ ਬਾਅਦ ਮਾ ਧੋਣੇ ਥੋੜ੍ਹੇ ਜਿਹੇ ਔਖੇ।
ਧੋ ਹੋਰ ਤਾਰਨੇ ਔਖਾ ਹੋ ਜਾਂਦਾ, ਦੁੱਧ ਸੁੱਕਿਆ ਵਾ।
ਹਾਂ ਨਾਲੇ ਆਏ ਆ ਜੇ ਫਿਰ ਵਿੱਚ ਲੱਗਿਆ ਵਾ ਮਾੜਾ ਮੋਟਾ ਕਿਤੇ ਸਾਈਡ ਪਰ ਰਹਿ ਜਾਵੇ, ਫਿਰ ਊਂ ਦੁੱਧ ਖਰਾਬ ਹੋਣ ਦਾ ਡਰ ਰਹਿੰਦਾ।
ਹੋਰ
ਇਹ ਤਾਂ ਨਾਲ ਦੀ ਨਾਲੇ ਗਿੱਲੇ ਗਿੱਲੇ ਹੀ ਧੋ ਹੋ ਜਾਵੇ ਨਾ, ਫੇਰ ਫਾਇਦਾ।
ਉਹੀ ਠੀਕ ਹੈ, ਨਹੀਂ ਫਿਰ ਰਹਿੰਦੇ ਹੈਗੇ, ਫਿਰ ਦੁੱਧ ਜੰਮੇ ਖਰਾਬ ਹੋਊਗਾ ਸਾਰਾ ਹੀ।
ਹਾਂ ਹਾਂ, ਫਿਰ ਖਰਾਬ ਹੋਊਗਾ, ਕਿਆ ਫਾਇਦਾ
ਉਹ ਧੁੱਪਾਂ 'ਚ ਸੁੱਕੀ ਜਾਣੇ ਆ, ਉਹ ਧੁੱਪਾਂ ਸੁੱਕੀ ਜਾਣੇ
ਹੈਂ। ਹਾਂ ਬਿਲਕੁਲ ਬਿਲਕੁਲ।
ਐ ਹੋ ਗਿਆ। ਜਾਨੂੰ ਮੈਂ ਕਿਹਾ ਸੁੱਕ ਜੂਗੇ ਫਿਰ ਸਾਡੇ ਆਂਦਿਆਂ ਨੂੰ, ਧੁੱਪਾਂ ਲਾ ਕੇ ਸ਼ਾਮ ਨੂੰ।
ਚਲੋ ਕਿੰਨਾ ਕੁ ਟਾਈਮ ਲੱਗਣਾ ਮੰਮੀ?
ਬਸ ਦੋ ਰਹਿ ਗਏ, ਆ ਇੱਕ ਬੜ ਛੋਟੀ, ਇੱਕ ਬੜਾ, ਬਾਕੀ ਧੋ।
ਦੋ ਰਹਿ ਗਏ। ਚਲ ਠੀਕ ਆ ਠੀਕ। ਲੈ ਇੱਧਰ ਮੈਡਮ ਵੀ ਤਿਆਰ ਹੋ ਕੇ ਆ ਗਈ ਭਾਈ, ਮੈਡਮ ਆਪਣੀ ਡਿਊਟੀ ਸਾਂਭੀ ਬੈਠੀ ਆ। ਹਾਂਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਬਹੁਤ ਜ਼ਿਆਦਾ ਹੈ ਜੀ, ਅੰਦਰ ਪੋਚਾ ਲੱਗ ਗਿਆ, ਇਸ ਕਰਕੇ ਸਾਨੂੰ ਬਾਹਰ ਨਿਕਲਣਾ ਪਿਆ।
ਹੂੰ
ਫਿਰ ਪੈੜਾਂ ਪੈ ਜਾਣੀਆਂ ਸੀਗੀਆਂ, ਇਸ ਕਰਕੇ।
ਹੂੰ
ਨੂਰੂ, ਸਤਿ ਸ਼੍ਰੀ ਅਕਾਲ ਬੁਲਾ।
ਨੂਰ ਇੱਧਰ ਇੱਧਰ ਪੁੱਤ, ਸਤਿ ਸ੍ਰੀ ਅਕਾਲ।
ਆ ਦੇ,
ਓਰੇ ਲੈ, ਇਹਨੂੰ ਤਾਂ ਵੀਰਾ ਦਿਖ ਗਿਆ ਆਪਣਾ।
ਇਹਦੇ ਪੇ ਕਿੱਛੀ ਕਰ ਆ
ਵੀਰਾ ਦਿਖ ਗਿਆ, ਵੀਰੇ ਦੇ ਪਾਰੀਆਂ ਜਿੰਨੀਆਂ ਮਰਜ਼ੀ ਕਰਾ ਲਓ ਕੱਦੂ ਜੀ ਤੇ। ਉਹ ਲੱਡੂ ਇੱਧਰ।
ਚਾਚੂ ਨੂੰ ਬੈਲੀ ਦੱਸ ਦੇ ਕਿੱਥੇ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੇ।
ਆਏ ਬੈਲੀ ਸਾਡੀ।
ਉਹ ਪੁੱਤ ਪਾਰੀਆਂ ਫੇਰ ਕਰ ਲਈ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਇੱਧਰ ਇੱਧਰ ਇੱਧਰ। ਇਹ ਹਾਂ, ਹੁਣ ਬੁਲਾ, ਸਤਿ ਸ਼੍ਰੀ ਅਕਾਲ ਬੁਲਾਈ। ਲੈ ਦੱਸ ਕੱਦੂ ਆ।
ਅੱਜ ਅਸੀਂ ਨਹੀਂ ਬੁਲਾਉਣੀ ਹੈਗੀ। ਤੇ ਹੱਥ ਜੋ ਐਂ ਕਦੇ ਤਾਂ ਬਚ, ਐਂ ਕਦੇ, ਐਂ ਕਦੇ ਤਾਂ ਬਚ ਬਚ,
ਸਤਿ ਸ਼੍ਰੀ ਅਕਾਲ ਬੁਲਾ ਦੇ, ਬੁਲਾ ਦੇ ਸਤਿ ਸ਼੍ਰੀ, ਹਾਂ ਬੁਲਾ ਦੇ ਸਤਿ ਸ਼੍ਰੀ ਅਕਾਲ ਜੀ।
ਐਂ ਵੀ ਕਰਦੇ ਨੂੰ।
ਆ ਤੇਰੇ।
ਸ਼ੁਭ ਦੇ ਫਰਾਕ ਦਾ ਸਮਾਨ, ਮਾਸੀ ਦੀ ਫਰਾਕ ਨਿਆਣੇ ਪਾਉਂਦੇ ਆ।
ਹਾਂ ਨਾ ਠੀਕ ਆ, ਠੀਕ ਨੀ।
ਮਾਸੀ ਦੀ ਕੁੜੀ ਨੇ ਪਾਈ ਵੀ ਫਰਾਕ ਇੱਕ ਵਾਰ ਸਮਝ ਲਓ, ਮਾਸੀ ਦੀ ਫਰਾਕ ਉਹਦੀ ਕੁੜੀ ਨੇ ਉਹ ਆ ਗਈ।
ਹਾਂ ਹਾਂ, ਲੱਡੂ ਸਾਡਾ ਸੌਂ ਰਿਹਾ ਜੀ।
ਸੋਹਣੇ ਨੇ ਖੁੱਲੇ ਡੁੱਲੇ ਜਿਹੇ ਆ ਨਾ, ਤਾਂ ਕਰਕੇ ਫਿਰ ਮੈਂ ਕਿਹਾ ਇਹ ਪੈ ਪਾਈ ਪਾਈ ਫਿਰੀ ਜਾਂਦੀ ਆ ਨਾਲੇ
ਨਾ ਨਾ ਠੀਕ ਆ, ਠੀਕ ਆ, ਵਧੀਆ ਲੱਗਦੀ ਆ ਉਹ ਲੱਡੂ।
ਗਰਮੀ ਚ।
ਹਾਂ ਪੱਪ ਤਾਂ ਕਰ ਦੇ ਇੱਕ। ਲੈ ਇੱਧਰ ਨੂੰ ਕਰ, ਕਾਕੇ ਦੇ ਕਰ ਦੇ। ਲੈ ਚਲੋ ਜੀ, ਫੇਰ ਹੁਣ ਅੱਗੇ ਚੱਲ ਕੇ ਮਿਲਦੇ ਆ ਤੁਹਾਨੂੰ।
ਹਾਂ ਚੱਲ।
ਲਓ ਜੀ, ਨੂਰੂ ਲੱਗੀ ਵੀ ਸਾਰਿਆਂ ਨੂੰ ਬੁਲਾਉਣ, ਭਾਈ ਆ ਜਾਓ, ਕਹਿੰਦੀ ਰੋਟੀ ਖਾਣ ਜਾਣਾ, ਆ ਜਾਓ। ਲੈ ਮਿੱਟੀ ਉਹ ਸੈਂਡਲ ਲਬੇੜ ਲਏ ਸਾਰੇ ਮਿੱਟੀ ਨਾਲ,
ਚੱਲ ਕਿਤੇ
ਗੋਦੀ ਚੱਕ ਲੈਣਾ ਤਾਂ ਉਹਨੂੰ, ਉਹ ਚੜ ਜਾਣਾ, ਮਿੱਟੀ ਆ ਥੱਲੇ।
ਆ ਜਾ ਗੋਦੀ ਚੱਕਾਂ। ਮੇਰਾ ਪੁੱਤ।
ਲਓ ਜੀ, ਰੋਟੀ ਖਾਣ ਚੱਲੇ ਅਸੀਂ ਬਹੁਤ ਦੂਰ,
ਰੋਟੀ ਖਾਣੀ ਚੱਲੇ
ਰੋਟੀ ਖਾਣੀ, ਚਾਹ ਪੀਣ।
ਨਾ ਸੌਰੀ, ਚਾਹ ਤੇ ਚੱਲੇ ਅਸੀਂ ਬਹੁਤ ਦੂਰ। ਦੂਰ ਪਤਾ
ਬਹੁਤ ਦੂਰ ਆ। ਇੱਕ ਤਾਂ ਤੋਰ ਕੇ ਦੱਸ, ਮੈਂ ਤਾਂ ਹੈਰਾਨ ਆ ਦੱਸ। ਹੁਣ ਗੱਡੀ 'ਚ ਹੁਣ ਤੇਲ ਜ਼ਿਆਦਾ ਪੈਂਦਾ, ਕਿਆ ਕਰੀਏ, ਪਾਣੀ।
ਗੱਡੀ ਲੈ ਕੇ ਆਏ ਭਾਈ। ਇਹਨਾਂ ਨੇ ਥਕਾ ਦੇਣਾ ਸਾਨੂੰ ਹੈ ਤੋੜ ਤੋੜ ਕੇ।
ਦੂਰ ਪਤਾ ਕਿੰਨੀ ਦੂਰ ਆ?
ਮੰਮੀ ਦੇ ਕਹਾਣੇ ਗੱਡੀ 'ਚ ਪਾਣੀ ਪੈਂਦਾ।
ਹੋਰ।
ਦੂਰ ਪਤਾ ਇਹ ਮੈਂ ਦਿਖਾਉਂਦਾ ਕਿੰਨੀ ਦੂਰ ਆ। ਇਹ ਬਹੁਤ ਔਖੇ ਪਹੁੰਚੇ ਬਾਈ, ਬੱਲਾ ਬੱਲਾ।
ਬੱਸ ਵੀ ਲੰਘ ਲੀਆਂ ਦੋ ਤਿੰਨ ਕੁ।
ਹੋਰ ਦੋ ਤਿੰਨ ਬੱਸਾਂ ਲੰਘੀਆਂ, ਫੇਰ ਸਾਨੂੰ ਟੈਂਪੂ ਮਿਲਿਆ, ਅਸੀਂ ਟੈਂਪੂ 'ਚ ਬੈਠ ਕੇ ਆਏ ਆ ਜੀ। ਲਓ ਜੀ, ਅਸੀਂ ਪਹੁੰਚ ਗਏ, ਬਹੁਤ ਔਖੇ ਪਹੁੰਚੇ, ਘੰਟਾ ਡੇਢ ਘੰਟਾ ਲੱਗ ਗਿਆ ਜੀ ਸਾਨੂੰ ਆਣੇ ਨੂੰ। ਲਓ ਜੀ, ਆਂਟੀ ਰਾਂ ਨੂੰ ਨਹੀਂ ਪਤਾ ਵੀ ਅਸੀਂ ਪਹੁੰਚ ਗਏ। ਇਹ ਤਾਂ
ਇੱਕ ਤਾਂ ਵਿਆਹ ਦੇ ਕੈਮਰੇ ਕਰਕੇ ਹੀ ਅਸੀਂ ਲੇਟ ਹੋਏ।
ਹੁਣ ਅੰਦਰ ਜਾਏ ਤੇ ਉਹ ਪਤਾ ਲੱਗਣਾ। ਲੈ ਚਾਚੀ ਜੀ ਨੇ ਦੇਖ ਲਿਆ ਭਾਈ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਹੈ ਜੀ?
ਸਤਿ ਸ੍ਰੀ ਅਕਾਲ, ਠੀਕ ਠਾਕ। ਸਤਿ ਸ੍ਰੀ ਅਕਾਲ।
ਦਾਦੂ ਨੂੰ ਸਤਿ ਸ਼੍ਰੀ ਅਕਾਲ ਕਰ। ਸਤਿ ਸ਼੍ਰੀ ਅਕਾਲ ਬਾਲ ਦਾਦੂ ਨੂੰ।
ਠੀਕ ਆ।
ਸਤਿ ਸ਼੍ਰੀ ਅਕਾਲ ਬੁਲਾਉਂਦੀ ਆ।
ਬਾਦੇ ਆ ਬੁਲਾਤੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾ ਦੇ, ਬੁਲਾ ਦੇ।
ਲੈ ਬੁਲਾਤੀ।
ਸਤਿ ਸ਼੍ਰੀ ਅਕਾਲ ਜੀ।
ਆ ਦੇਖ।
ਅਸੀਂ ਆਏ ਮਿਲਦੇ ਜਿਵੇਂ ਵਿਛੜੀਆਂ ਹੋਈਆਂ ਮਿਲਦੀਆਂ ਹੁੰਦੀਆਂ। ਆਹ ਦੇਖ, ਹਾਏ ਹਾਏ, ਆ ਆਂਟੀ ਆ ਆ ਜਾ।
ਆ ਚਾਚੀ ਭਾਈ ਸਾਡੀ ਕੈਮਰੇ ਤੇ ਚੱਲਦੀ ਹੈ ਬਹੁਤ।
ਆ ਭਾਈ, ਆ ਭਾਈ, ਆ ਗੱਲ ਗਲਤ ਆ।
ਹਾਂ, ਤੇਲ ਚੋਣਾ ਤਾਂ ਚੱਲ ਕੋਈ ਨਾ।
ਉਹ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਤੇਲ ਨੂੰ ਤਾਂ ਕੁਛ ਨਹੀਂ, ਆਪਣਾ ਹੀ ਘਰ ਆ।
ਹੋਰ ਕਿਆ।
ਆ ਗਈ, ਆ ਗਈ ਆਂਟੀ, ਆ ਗਈ।
ਤੇਲ ਦਾ। ਹਾਂ, ਅੱਜ ਚਾਚੀ ਨੇ ਹਿੰਮਤ ਕਰੀ ਕੈਮਰੇ ਮੂਹਰੇ ਆਣੇ ਨੂੰ।
ਅੱਜ ਤਾਂ ਅਸੀਂ ਤਾਂ ਵਿਛੜੀਆਂ ਹੋਈਆਂ ਮਿਲੀਆਂ, ਜਰਗ ਦੇ ਮੇਲੇ ਚ ਖੋ ਗਈਆਂ ਤੀਆਂ। ਓਏ ਓਏ, ਇੱਕ ਹੋਰ ਬੰਦਾ ਆਇਆ ਹੋਇਆ ਏ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਕਿੱਥੇ ਬੈਠੀ?
ਹਾਂਜੀ।
ਬਸ ਠੀਕ ਹੈ, ਆ ਫੜ ਲਈ।
ਪਾਪਾ ਜੀ ਆ ਕਈ ਘਰੇ ਆ, ਮੱਲਾ ਦਾ ਘਰਾਂ ਹੈ ਨਹੀਂ ਤਾਂ ਹੋਰ ਕੋਈ।
ਜਾਣਾ। ਚੱਲ ਕੋਈ ਨਾ, ਕਿੰਨੇ ਟਾਈਮ ਆਉਂਦੀ ਹੋਣੀ, ਫੋਨ ਕਰ ਦੋ।
ਕੌਣ ਭਾਬੀ ਨਾਲ ਨੇ ਆਣਾ?
ਹੋਰ।
ਹਾਂਜੀ ਦੀਦੀ।
ਚਲੋ ਜਦ ਤੱਕ ਤੁਸੀਂ ਤਾਂ ਬੈਠੋ, ਕੋਈ ਨਹੀਂ, ਆਂਟੀ ਨੂੰ ਮਿਲੋ।
ਹਾਂਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਹੋਰ ਆਂਟੀ ਜੀ?
ਲੈ ਲੱਡੇ ਨੂੰ, ਲੱਡੂ ਵੀ ਉਹਨੂੰ ਸੁੱਤਾ ਪਿਆ।
ਸਤਿ ਸ਼੍ਰੀ ਅਕਾਲ ਆਂਟੀ।
ਓ ਦੇਖ ਚਾਚੀ।
ਹਾਂਜੀ, ਤੁਸੀਂ ਸੁਣਾਓ? ਕਈ ਟਾਈਮ ਤੋਂ ਮੈਂ ਤਾਂ ਤੜਫੀ ਪਈ ਆਂ, ਆਂਟੀ ਕੋਲ ਲੈ ਜਾਓ ਮੈਨੂੰ, ਆਂਟੀ ਕੋਲ ਲੈ ਜਾਓ।
ਉਹ ਇੱਕ ਦਿਨ ਅਸੀਂ ਆਏ ਵੀ ਆਂਟੀ ਜੀ, ਉਦਣ ਨਾ ਭੈਣ ਨਹੀਂ ਆਈਆਂ ਮੇਤੀਆਂ ਆਪਣਾ, ਤਾਂ ਕਰਕੇ ਫਿਰ ਅਸੀਂ ਇੱਥੇ ਡਰਾਇੰਗ ਰੂਮ 'ਚ ਬੈਠੇ ਤੇ ਫਿਰ ਉੱਥੀ ਤੇ ਮੁੜ ਗਏ ਅਸੀਂ ਦੇਖ ਕੇ ਤੁਹਾਨੂੰ।
ਤੁਹਾਡੇ ਗੈਸਟ ਆਏ ਵੇ ਤੇ ਉਰੇ, ਫਿਰ ਅਸੀਂ ਮੁੜ ਗਏ।
ਮੇਰੇ ਵੱਜਦਾ, ਮੇਰੇ ਤੇ ਵੱਜੀ ਬੈਲ ਤੈਨੂੰ।
ਨਹੀਂ, ਅੱਜ ਆਂਟੀ ਆ ਤੇ
ਆਂਟੀ ਨੇ ਮਾਰੀ ਹੋਣੀ ਮੈਨੂੰ ਲੱਗਦਾ।
ਭੁਲੇਖੇ ਨਾਲ ਲੱਗ ਗਿਆ ਹੋਣਾ।
ਹੋਰ ਸੁਣਾਓ ਆਂਟੀ ਜੀ, ਠੀਕ ਹੈ ਤੁਸੀਂ?
ਚਲੋ ਚਲੋ, ਬਹਿ ਜਾ।
ਚਲੋ ਠੀਕ ਹੈ।
ਚਲੋ।
ਔਰ ਨੂਰ ਨੂੰ ਮੈਂ ਉੱਧਰ ਲੈ ਕੇ ਜਾਵਾਂ ਮਾੜਾ ਜਿਹਾ,
ਚੱਲ ਵੀ ਲੱਡੂ।
ਗੜਬੜੀ ਕਰਨਾ ਪੈਂਦੀ ਹੈ।
ਬੈਠਣਾ ਤਾਂ ਉਧਰ ਹੀ ਹੈ।
ਇਹ ਬਹੁਤ ਤੰਗ ਕਰਦਾ ਆਂਟੀ ਜੀ ਇਹ।
ਆਹੋ,
ਕਾ ਕਰਦਾ ਵੀ ਤਾਂ ਖੇਲਾ ਪਾਉਂਦਾ, ਖੇਲਾ ਪਾਉਂਦਾ ਇਹ ਚੀਰੂ ਦਾ
ਬਹੁਤ ਤੰਗ ਕਰਦਾ ਬਾਈ।
ਹੁਣ ਤਾਂ ਹਟ ਗਈ ਮੜੀ ਚਿੰਬੜੀ ਹੈ ਨਾ,
ਖੇਲਾ ਪਾਉਂਦਾ।
ਹੈਂ, ਫਰਕ ਪੈਣ ਲੱਗ ਗਿਆ, ਹੁਣ ਤਾਂ ਲੱਗ ਗਿਆ
ਚਿੰਬੜੀ ਹਟ ਗਈ ਹੁਣ।
ਪੱਖਾ ਲਾ ਦੇ ਤੇਰੇ, ਪੱਖਾ ਲਾ ਲਾ, ਗਰਮੀ ਲੱਗਦੀ, ਭੁੱਖ ਲੱਗੀ ਵੀ ਆ,
ਫਰਕ ਪੈਣ।
ਪੱਖਾ ਲਾ ਲਓ ਮਾੜਾ ਜਿਹਾ।
ਭੁੱਖ ਲੱਗੀ ਵੀ ਆ ਮੇਰੇ ਮਿੱਤ ਨੂੰ, ਭੁੱਖ ਲੱਗੀ ਵੀ ਹੈ।
ਹੋਰ
ਦੇਖੇ ਲੈ।
ਇੰਨੀ ਭੁੱਖਾਂ ਲੱਗੀਆਂ ਆਈਆਂ
ਬਸ ਉੱਠ ਗਿਆ।
ਆਇਓ, ਆ ਜਾਓ ਹੁਣ, ਆ ਗਏ ਹੋ।
ਇੰਨੀਆਂ। ਉਹ ਕੀ ਨਾ ਮਾਰਿਆ ਦੂਰ ਵਾਲੇ ਕੀ ਨਾ ਮਾਰਿਆ, ਕੀ ਨਾ
ਹੈ ਪਿੰਦੂ ਨੂੰ ਫੋਨ ਕਰ ਲਿਓ, ਆਪਣੇ ਘਰ ਹੀ ਹੈ ਪਿੰਦੂ।
ਹਾਂ, ਕਾ ਹੋਇਆ, ਕਾ ਹੋਇਆ, ਕਾ ਹੋਇਆ,
ਕਿਆ ਤਾਂ ਹੋਈ ਹੋਣੀ, ਬਸ ਲੱਗ ਗਿਆ ਰੋਣ ਵੀ, ਐ ਨੀ ਦਿਖਦਾ ਇਹ।
ਕਾ ਹੋਇਆ?
ਉਹ ਲੱਡੂ, ਹਾਂ, ਸਤਿ
ਨਹੀਂ ਦਿਖਦਾ ਇਹਨੇ।
ਬਸ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ। ਹੁਣ ਬੁਲਾਈ ਜਾ ਆਪੇ, ਪਹਿਲਾਂ ਜਦ ਮੈਂ ਕਹਿੰਦਾ ਜਦ ਬੁਲਾਈ ਨਹੀਂ।
ਉੱਪਰ ਕਿਆ ਦੇਖਦਾ?
ਪੱਖਾ ਦੇਖਦੀ।
ਉਹ ਮੇਰਾ ਸ਼ੇਰ ਪੁੱਤ, ਉਹ ਮੇਰਾ ਐ ਐ ਕਰਦਾ ਕਾਲੂ, ਬਸ ਹੁਣ
ਮੱਟੂ ਹੈ ਸਾਡਾ, ਮੱਟੂ ਹੈ ਸਾਡਾ
ਤੈਨੂੰ ਚਾਚੂ ਕਿਆ ਕਹਿੰਦਾ?
ਆ ਜਾ।
ਲੱਡੂ।
ਦੁੱਧੂ, ਦੁੱਧੂ ਹੈ ਨਾ, ਦੁੱਧ ਤੋਂ ਇਲਾਵਾ ਕੁਝ ਨਹੀਂ ਸੁੱਝਦਾ ਹੋਰ।
ਕਿਆ ਕਹਿੰਦਾ ਚਾਚੂ?
ਕੱਪੜੇ ਰੋਈ ਕੱਲ ਰੋਈ ਜਾਵੇ, ਰੋਈ ਜਾਵੇ, ਕਰਾਉਂਦੇ
ਦੱਦੂ।
ਹਾਂਜੀ ਹਾਂਜੀ।
ਗਰਮੀ ਬਹੁਤ, ਨਿਆਣੇ ਮੰਨਦੇ ਆ।
ਬੈਠ ਲੈ।
ਆਂਟੀ ਜੀ, ਉਹ ਤਾਂ ਇੰਨੀ ਵਾਰ ਗੇੜੇ ਮਾਰਦੇ, ਅਸੀਂ ਤੁਹਾਡੇ ਕੋਲ ਟਾਮਾ ਟਾਮਾ, ਤੁਸੀਂ ਸਾਡੀ ਖੁਸ਼ੀ ਮਨਾਓਗੇ, ਅਸੀਂ ਆ ਗਏ।
ਹਾਂ।
ਉਹਨਾਂ ਨੂੰ ਤਾਂ ਕਹਿਣਾ
ਨਾ
ਪਹਿਲਾਂ ਵਾਲੇ ਬਾਈ ਤੇ ਡੈਡੀ ਦਾ।
ਨਹੀਂ, ਉਹ ਤਾਂ ਠੀਕ ਹੈ, ਮੈਂ ਵੈਸੇ ਗੱਲ ਕਰਦੀ ਵੀ ਉਹ ਤਾਂ ਵੀ ਰੋਜ਼ ਕਦੇ ਕਦੇ ਗੇੜੇ ਮਾਰੀ ਜਾਂਦੀ ਆ। ਮੈਂ ਐਂ ਗੱਲ ਕਹਿਣੀ ਆ ਵੀ ਆਂਟੀ ਅੱਜ ਸਾਡੀ
ਉਹ ਤਾਂ ਦਿਨ ਦਾ ਚਾਰ ਚਾਰ ਵਾਰ ਮਾਰਦੇ ਆ।
ਉਹੀ ਗੱਲ ਆ।
ਵੱਜਦੇ ਹੁੰਦੇ।
ਹਾਂ, ਹੁਣ ਨਹੀਂ ਵੱਜਦੇ, ਹੁਣ ਕੰਮ ਨਿਆਣੇ ਹੋ ਗਏ।
ਨਿਆਣੇ ਕਰਕੇ ਹੁਣ ਨਿਆਣੇ ਕਰਕੇ।
ਹੁਣ ਦੋਹੇ ਕਰਕੇ ਸ਼ਰੇਰੂਆਂ ਕਰਕੇ।
ਹਾਂਜੀ, ਹਾਂ, ਹਾਂ।
ਮੈਂ ਤੁਹਾਡੀ ਵੀ ਖਬਰ ਸਾਰ ਪੁੱਛ ਲੈਂਦੀ ਹੈ, ਹੁਣ ਕਿਆ ਕਰੇ, ਜਾ ਹੁੰਦਾ ਨਹੀਂ ਹੈਗਾ।
ਹਾਂਜੀ ਹਾਂ, ਨਹੀਂ ਚਲੋ ਕੋਈ ਨਹੀਂ।
ਹੁਣ ਆਜੇ ਕਰਨਾ ਸੀ ਆਪੇ ਤੁਹਾਡੇ ਕੋਲ।
ਹੋਰ ਇਹਦੇ ਕਿ ਆਂਦੇ ਆਂਦੇ ਮੁੜ ਗਏ।
ਅੱਛਾ ਅੱਛਾ।
ਇੱਕ ਦਿਨ ਅਸੀਂ ਡਰਾਇੰਗ ਰੂਮ ਕੋਲ ਤੇ ਮੁੜੇ ਹੀ ਆ ਨਾ, ਉਹ ਬਾਹਰ ਤੇ ਰਾਤ ਨੂੰ ਅੰਦਰ ਲਾਈਟ ਬਲਦੀ ਸਾਨੂੰ ਦਿਖ ਗਈ ਵੀ ਕੌਣ ਕੌਣ ਬੈਠਾ। ਇਹ ਭੈਣ ਨਹੀਂ ਆਈਆਂ ਹੋਈਆਂ, ਫਿਰ ਮੈਂ ਜੈਸਮੀਨ ਅਸੀਂ ਸੈਰ ਕਰਦੇ ਫਿਰਦੇ ਤੇ ਇੱਥੇ। ਮੈਂ ਕਿਹਾ ਵੀ ਹੁਣ ਰਿਸ਼ਤੇਦਾਰ ਆਏ ਵੇ ਜੈਸਮੀਨ, ਫੇਰ ਆਉਂਗੇ ਕਿਸੇ ਦਿਨ। ਅਸੀਂ ਇੱਥੇ ਦੇ ਮੁੜ ਕੇ ਗਏ ਜਮਾਂ ਹੀ ਦਰਵਾਜ਼ੇ ਕੋਲ ਤੇ।
ਚੀਚੀ ਚੀਚੀ ਖਾਣੀ?
ਲਓ ਜੀ, ਹੋ ਗਈ ਐਂਟਰੀ ਸਾਡੇ ਭਾਈ ਹੋਰ ਘਰ ਦੇ ਮੈਂਬਰਾਂ ਦੀ। ਅੰਦਰ ਨੂੰ ਆ ਜਾਓ ਜੀ ਪਹਿਲਾਂ।
ਹਜੂਰ ਸਾਹਿਬ ਦਰਸ਼ਨ ਕਰਕੇ ਆਏ ਆ।
ਹਾਂ, ਹਜੂਰ ਸਾਹਿਬ।
ਦੀਦੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਦੀਦੀ ਹਜੂਰ ਸਾਹਿਬ ਗਏ, ਦੀਦੀ ਨੇ ਹਜੂਰ ਸਾਹਿਬ ਨੂੰ ਬੱਸਾਂ ਚੱਲਣ ਲਾਤੀਆਂ।
ਸਹੀ ਗੱਲ ਆ।
ਹਾਂਜੀ ਹਾਂਜੀ।
ਹਾਂ, ਕੌਣ
ਇਹਨੂੰ ਵੀ ਮਿਲ ਲਓ।
ਓਏ ਲੱਡੂ।
ਆ ਦੇ ਕਿ ਪਾਪਾ ਨੂੰ ਭੁਲੇਖਾ ਲੱਗਦਾ ਇਹਨੂੰ।
ਹੈਲੋ।
ਆ ਲੈ।
ਇਹਨੂੰ ਸਾਧੂ ਦਾ ਭੁਲੇਖਾ ਪੈਂਦਾ ਜੀ। ਹਾਂਜੀ।
ਆ ਗਿਆ ਵਿਆਹ ਕੱਲ ਦਾ ਪਰਸੋਂ ਦਾ।
ਸਤਿ ਸ਼੍ਰੀ ਅਕਾਲ। ਹੋਰ ਆ ਜਾ, ਜਾਣਾ ਜਾਂਦੀ ਨਹੀਂ ਇਹ।
ਜਾਣਾ ਨਹੀਂ ਪੁੱਤ?
ਜਾਓ ਪੁੱਤ।
ਉੱਧਰ ਦੇਖਦੇ ਆ।
ਜਾਓ ਮਾਚੀ ਨੂੰ ਜਾਓ।
ਬੜਾ ਨਾ ਹਾਵ ਭਾਵ ਜਿਹੇ ਐਕਸਪ੍ਰੈਸ਼ਨ ਹੋ ਰਿਹਾ ਤੇ ਕੌਣ ਹੈ ਇਹ, ਕੌਣ ਹੈ?
ਉਹ ਬੱਲੇ
ਖੁਸ਼ ਹੋ ਗਿਆ ਉਹ।
ਇਹਨੇ ਪਾਪਾ ਨੂੰ ਭੁਲੇਖਾ ਪੈਂਦਾ।
ਹਾਂ ਜੀ ਹਾਂ।
ਹਾਂ।
ਹਾਂਜੀ ਹਾਂਜੀ।
ਚਲੋ ਉੱਧਰ ਬੈਠੀ ਹੁਣ।
ਹਾਂ।
ਆਪਣੇ ਆਪ ਚ
ਆ ਨੱਕ ਪਰ ਸੱਟ ਵਜਾ ਲਈ ਤੀ ਜੀ?
ਹੈਂ?
ਨੱਕ ਪਰ ਸੱਟ ਵਜਾ ਲਈ ਤੀ?
ਨਾ ਨਾ ਲਾ ਖਾਣਾ।
ਅੱਛਾ, ਅੱਲਾ ਸਣਾ ਠੀਕ ਆ। ਹਾਂ।
ਸਮਝ ਨਹੀਂ ਆਉਂਦੀ। ਉਹਨੂੰ ਵੀ ਦੇਖ ਲਓ ਵੀ ਤੁਹਾਨੂੰ ਦੇਖਦੀ ਆ।
ਇਹ ਵੀ ਸਾਡੀ ਅਮਾਨਤ ਭਾਈ, ਅਮਾਨਤ। ਇਹਨੂੰ ਹੁਣ ਲਾਈਟ ਦਿਖ ਗਈ ਕੈਮਰੇ ਦੀ ਬਸ ਲੱਡੂ ਜੇ ਨੂੰ। ਹਾਂਜੀ, ਉਹਦਾ ਕਹਿੰਦਾ ਚੱਕ ਲਾ ਮੈਨੂੰ। ਚਲੋ ਆ ਜਾਓ, ਇੱਧਰ ਬਹਿੰਦੇ ਆ ਜੀ।
ਚਲੋ ਨਹੀਂ।
ਪਾਣੀ ਤਾਂ ਬਹੁਤ ਕਰਦੀ। ਉਹ ਸੌ ਗਏ ਛੋਟਾ?
ਤੇ ਮੈਂ ਕੋ
ਉਰੇ ਨੂੰ ਆ ਜਾ ਜਸਮੀਨ।
ਇੱਥੇ ਬੈਠ ਜਾ, ਮੈਂ ਆਪਣੀ ਸਹੇਲੀ ਕੋਲ।
ਅੱਛਾ।
ਅਸੀਂ ਮੈਂ ਜੱਟ ਦੇ ਮੇਲੇ 'ਚ ਵਿਛੜ ਗਿਆ ਸੀ ਹੁਣ ਵੀ ਨਾ ਦੁੱਖ ਸੁੱਖ ਵੀ ਸਾਂਝਾ ਕਰਨਾ ਹੁੰਦਾ ਹੈ।
ਦੋ
ਆਪਣੇ ਚਾਚੇ ਤਾਈਆਂ ਕੋਲੇ ਹੁੰਦਾ ਭਾਈ।
ਉਹ ਲੱਡੂ।
ਚਾਹੇ ਕਿਤੇ ਨੂੰ ਜਾਂਦੀ ਹੈ ਨਾ, ਇਹਨਾਂ ਨਾਲ ਚਾਹੇ ਆਉਣੀ ਆ, ਮੈਂ ਤਾਂ ਰਸਤੇ 'ਚ ਘੇਰ ਕੇ ਵੀ ਮਿਲ ਲੈਂਦੀ।
ਨਹੀਂ ਚਲੋ।
ਨਾ ਗਏ।
ਮਿਲਦੇ ਗਿਲਦੇ ਰਹਿਣਾ ਚਾਹੀਦਾ।
ਹੋਰ ਹੋਰ, ਇਹਨਾਂ ਗੱਲ ਮਿਲੂਗਾ, ਹੋਰ ਕਿਹਦੇ ਮਿਲੂਗਾ? ਆਪਣੇ ਇਹੀ ਹੈ ਭਾਈ।
ਬਿਲਕੁਲ ਬਿਲਕੁਲ।
ਆਪਣੇ ਗੱਲ ਮਿਲ ਹੁੰਦਾ।
ਹੁਣ ਆਂਟੀ ਨਾਲ ਜਦ ਮਰਜ਼ੀ ਦੇਖ ਲਿਓ, ਚਾਹੇ ਮੈਂ ਬੋਲਾਂ ਨਾ, ਦੂਰ ਤੇ ਇਹਨਾਂ ਨੇ ਮੈਨੂੰ ਦੇਖ ਕੇ ਜਦੇ ਹੱਥ ਆਹ ਗੱਲ ਆ।
ਲਾਈਟ ਬਾਲ ਹੁੰਦਾ ਲਾਈਟ। ਲਾਈਟ ਦਾ ਚਮਕਾਰਾ ਪੈਂਦਾ।
ਹਸਮੁਖ ਚਿਹਰਾ। ਬਾਣਨੀ ਹੈ ਸਰ ਬਾਣਾ।
ਦੇਖ ਤਾਂ ਬਲ ਕੇ।
ਪੈ ਗਈ ਬਾਹਰ, ਬੱਦਲ ਹੋਇਆ ਵਾ ਕਿੰਨੇ।
ਬੱਦਲ ਜਿਹਾ ਹੀ ਹੋਇਆ ਭਾਜੀ ਬਾਹਰ ਤਾਂ ਬਸ।
ਲੈ ਲੈ, ਇੱਧਰ ਦੇਖ ਲਾ ਹੁਣ।
ਇਹ ਪਤਾ ਨਹੀਂ ਕਿੱਥੇ ਕਹਿੰਦਾ ਜਾਣ।
ਓਏ, ਕਿਆ ਹਾਲ ਆ ਤੇਰਾ ਓ ਲੱਡੂ?
ਉਹ ਸੰਤੂ ਆ ਗਿਆ।
ਲੈ ਲੈ ਲੈ।
ਨਿਆਣੇ ਨੂੰ ਦੇਖ ਕੇ ਨਿਆਣਾ।
ਨਿਆਣੇ।
ਖੁਸ਼ ਹੈ।
ਹਾਂ।
ਆਂਟੀ ਉੜਦਾ ਹੈ?
ਨਹੀਂ ਉੜਦਾ।
ਰੁੜਨ ਲੱਗ ਗਿਆ।
ਥੱਲੇ ਗੱਦੇ ਰੱਖੇ ਵੇ ਧਰਤੀ ਪਰ, ਗੱਦਿਆਂ 'ਤੇ ਘੁੰਮਦਾ ਫਿਰ।
ਤੇ ਇਹ ਥੱਲੇ ਨੂੰ ਕਰਦਾ ਇਹ।
ਇਹ ਆ ਛਾਊ ਵਿੱਚ ਦੇਖਦਾ ਮੈਂ ਤਾਂ ਦੇਖੀ ਲੈਟ ਦੇਖਦੀ।
ਹਾਂ, ਇਹਨੂੰ ਇੱਧਰ ਲਾਈਟ ਦਿਖਦੀ ਆ।
ਲੱਗਿਆ ਬੰਦ ਕਰਿਆ ਲਾਈਟ ਹੋਈ ਭੈਣ ਦੀ ਮੰਗਲ ਰਾਤ ਗਈ ਭੈਣ ਜੀ ਆਪਣੇ ਰੱਖਦੀ ਆ।
ਓ ਮਾਤ।
ਸਾਡਾ ਕੋਈ ਕਰਦਾ ਸਿੰਮੂ ਵੀ।
ਅਮਾਨਤ।
ਨੂਨੂ ਨੂਨੂ।
ਹੁਣ ਹੁਣ ਖੁਸ਼ ਹੋਈ।
ਇੱਧਰ ਬੋਲੋ।
ਹਾਂਜੀ, ਤੈਨੂੰ ਵੀ ਬੁਲਾਉਂਦੇ ਆ ਯਾਰ।
ਗੁੱਸਾ ਕਰਦਾ, ਮੈਨੂੰ ਨਹੀਂ ਬੁਲਾਇਆ।
ਇਹ ਛੋਟਾ ਸੰਤੂ।
ਉਹ ਪੁੱਤ।
ਬੁਲਾਤਾ।
ਹੁੰਦੇ।
ਲੈ, ਤੁਸੀਂ ਬੈਠਦੇ ਨਾ, ਮੈਨੂੰ ਸਪੈਸ਼ਲ ਕਰ, ਮੈਂ ਤਾਂ ਛੋਟੀ ਆ ਸਭ ਨਾਲੋਂ। ਲੈ ਕੇ ਆਈ ਮੈਂਗੋ ਜੂਸ। ਅੱਛਾ, ਸਪੈਸ਼ਲ ਮੈਂਗੋ ਜੂਸ।
ਮੈਂਗੋ ਜੂਸ।
ਲਾਈ ਜਾਈ ਤੂੰ।
ਹੁਣ ਤੇਰਾ ਭਾਈ ਪਤਾ ਏ ਹਰੇਕ ਨੂੰ ਵੀ ਹਾਂ ਕੋਕ ਪੀਂਦੀ ਨਹੀਂ ਆ।
ਰਾਈਟ।
ਗੱਲ ਤਾਂ ਆਹ ਏ।
ਰਾਈਟ, thank you ਦੀਦੀ।
ਹੈ ਵੈਸੇ ਸਾਰਿਆਂ ਨੂੰ ਮੈਂਗੋ ਹੀ ਪਸੰਦ ਆ। ਨਾ ਨਾ ਨਾ, ਮੈਂ ਤਾਂ ਕੋਕੇ ਪੀਊਂਗਾ ਜੀ।
ਨੂਰ ਨੇ ਨੀ ਪੀਣਾ, ਨੂਰ ਤਾਂ ਪਾਣੀ ਪੀਊ।
ਮੇਰਾ ਤਾਂ ਫੜਾ ਦੋ, ਇੱਥੇ ਹੀ ਫੜਾ ਦੋ।
ਠੰਡਾ ਨੂੰ ਲਗਾਇਆ ਵੀ ਨਾ ਮੈਂ ਬੱਚੇ ਹਾਰਟ ਬੋਲ ਕਰਦਾ।
ਇਹ ਨਹੀਂ ਪੀਂਦੀ।
ਪੀਂਦੀ ਹੈ।
ਇਹਦੇ ਚ ਮਿਰਚਾਂ, ਇਹਦੇ ਚ ਤੜਕਾ ਲਾ ਕੇ ਮਿਰਚਾਂ ਪਾ ਦੋ, ਪੀ ਲੂਗੀ।
ਨਹੀਂ, ਮਿੱਠਾ ਨਹੀਂ ਮੰਨਦੀ, ਮਿੱਠਾ ਬਹੁਤ ਘੱਟ ਖਾਂਦੀ ਜੀ। ਹਾਂਜੀ ਹਾਂ।
ਨਾ ਪੁੱਤ, ਤੂੰ ਚਮਚਾ ਤੋੜਨਾ ਨੇ। ਹੁਣੇ ਮੰਗਾਇਆ ਉਹਨੇ ਫੋਨ ਦੀਦੀ ਨੇ, ਪਤਾ ਕਿਉਂ ਉਦਘਾਟਨ ਕਰ ਦੋ।
ਹਾਂ, ਫੋਨ ਨਵਾਂ ਉਹਦਾ।
ਕਿਤੇ ਹੋਰੇ ਨਾ ਕੰਮ ਕਰਦੀ ਫੋਨ ਦਾ, ਉਹ ਹੈ ਵੀ ਭਾਈ ਮਹਿੰਗਾ ਏ।
ਥੋੜੇ ਦਿਨ ਹੋਏ ਜੇ ਆਏ ਨੂੰ ਦੀਦੀ ਦੇ ਫੋਨ ਨੂੰ।
ਬਾਹਰ ਤੇ ਮੰਗਾਇਆ?
ਹਾਂਜੀ।
ਆਈਫੋਨ ਹੈ 16।
ਅੱਛਾ, ਕਾਲੇ ਭਾਜੀ ਨੇ ਭੇਜਿਆ। ਗੱਲ ਆਹ ਹੈ ਭਾਈ 16। ਪਾਰਟੀ ਤਾਂ ਫੇਰ ਭਾਬੀ ਵੱਲ ਵੀ ਬਣਦੀ ਆ ਫੋਨ ਦੀ।
ਲੈ ਪਾਰਟੀ ਨੂੰ ਦੇ ਦੇ ਦੇਣੀ।
1.5 ਲੱਖ ਦੇ ਉੱਪਰ ਦਾ ਫੋਨ ਆ।
ਹਾਂ ਭਾਈ, ਚੜਾਈ ਆ। ਚਲੋ ਮਾਲਕ ਕਿਰਪਾ ਰੱਖੇ ਏਦਾਂ ਹੀ।
ਹੁਣ ਤਾਂ ਲਸਣ ਫਿੱਕਾ ਪੈ ਗਿਆ ਨਾ।
ਜਾਂ ਮੈਂ ਵੀ ਕਾਲੇ ਬਾਈ ਨੂੰ ਪਾਵਾਂ ਸਿਫਾਰਸ਼।
ਆਹੋ।
ਵੈਸੇ ਉਹਨੇ ਬਲੌਗ ਦੇਖ ਹੀ ਲੈਣਾ।
ਕਿੱਥੇ ਜਾਣਾ ਇਹ ਵੀ ਨਾ ਪਾਣੀ ਦੇਖੋ ਹਟ ਗਿਆ।
ਲਓ ਜੀ, ਕਿਣੀਆਂ ਆ ਗਈਆਂ ਹੈ। ਧੁੱਪ 'ਚ ਮੀਂਹ, ਹਲਕੀ ਹਲਕੀ ਜਿਹੀ ਧੁੱਪ ਆ, ਮੱਠੀ ਮੱਠੀ ਜੀ, ਕਿਤੇ ਕਿਤੇ ਬੱਦਲ ਬਾਈ ਆ। ਉਹੀ ਗੱਲ ਆ ਗਈ ਵੀ ਹੁਣ ਬਸ ਕਣਕ ਪੱਕ ਗਈ, ਹੁਣ ਰੱਬ ਨੇ ਉਦਾਂ ਹੀ ਡਰਾਈ ਜਾਣੇ ਹੈਂ। ਕਿਆ ਕਰੀਏ, ਰੱਬ ਵੀ ਹੁਣ ਵੈਰੀ ਬਣ ਗਿਆ ਕਿਸਾਨਾਂ ਦਾ। ਲਓ ਜੀ, ਮਿਲੋ ਸਾਡੀ ਬੂਆ ਦੇ ਮੁੰਡੇ ਨੂੰ ਜੀ।
ਬਾਬੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਹਾਰਾਜ ਠੀਕ ਆ ਜੀ ਬੈਨ ਸਾਹਿਬ?
ਵਧੀਆ ਬਾਈ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਬਸ ਠੀਕ ਆ ਜੀ। ਇਹ ਵੀ ਜਵਾਨ ਸਾਡਾ ਭਾਈ ਦੁਬਈ ਤੇ ਆਇਆ ਵਾ, ਬਹੁਤ ਮਿਹਨਤ ਕਰੀ ਮੁੰਡੇ।
ਸਾਡੀ ਤਾਂ ਖੁਸ਼ਕਿਸਮਤੀ ਅਸੀਂ ਬਾਈ ਤੁਹਾਡੇ ਵੀਡੀਓ 'ਚ ਆ ਕੇ, ਬਲੌਗ 'ਚ ਆ ਕੇ।
ਉਹ ਨਾ ਭਰਾਵਾ,
ਵੈਸੇ ਤਾਂ ਬਾਈ ਨਾਲ ਸਾਡੀ ਉੱਦਾਂ ਡੇਲੀ ਮੇਲ ਬਲਾ ਹੋਈ ਜਾਂਦਾ, ਪਰ ਆ ਵੀਡੀਓ ਵਾਲਾ ਕੰਮ ਥੋੜਾ ਜਿਹਾ ਸਾਡੇ ਲਈ ਔਖਾ ਹੈ, ਇਹਦੇ ਆਪਾਂ ਯੂਜ਼ ਟੂ ਹੈ ਨਹੀਂ ਆ।
ਹਾਂ ਹਾਂ, ਕੈਮਰੇ ਬਾਕੀ
ਹਾਂ, ਤੇ ਬਾਕੀ ਤਾਂ ਠੀਕ ਹੈ, ਬਾਕੀ ਤਾਂ ਗੱਲਾਂ ਬਾਤਾਂ ਹੋਈ ਜਾਂਦੀਆਂ, ਡੇਲੀ ਮੇਲ ਬਲਾ ਮਿਲੀ ਜਾਂਦੇ ਨੇ।
ਹਾਂ, ਕੈਮਰੇ ਵਾਲਾ ਕੰਮ ਥੋੜਾ ਔਖਾ ਹੈ।
ਹਾਂ, ਇਹ ਬਾਈ ਹੁਣ ਤੁਸੀਂ ਐਕਸਪਰਟ ਹੋ ਗਏ ਆ, ਇਹ ਸਾਡਾ ਕੰਮ ਇਹ 'ਚ ਔਖਾ ਹੀ ਆ।
ਸਹੀ ਗੱਲ ਆ, ਮੈਂ ਲੱਗਦਾ ਔਖਾ ਜਿਹਾ ਯਾਰ। ਇੱਕ ਆਹ ਖੜਾ ਹੀ ਜਵਾਨ ਸਾਡਾ
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈ। ਕੋਕ ਨਜ਼ਾਰਾ ਵੈਸੇ ਕੋਕ ਵਾਲਾ ਤਾਂ ਹੈ,
ਹਾਂਜੀ ਹਾਂਜੀ, ਠੰਡਾ ਠੰਡਾ ਮੌਸਮ, ਠੰਡਾ ਠੰਡਾ ਹੋ ਗਈ।
ਠੰਡਾ ਠੰਡਾ ਕੋਕ ਹੈ।
ਹਾਂਜੀ ਹਾਂਜੀ।
ਠੀਕ ਆ ਠੀਕ ਆ।
ਉੱਦਾਂ ਮੌਸਮ ਵੈਸੇ ਕਹਿਣੇ ਨੂੰ ਵਧੀਆ ਹੈ, ਉੱਦਾਂ ਨਹੀਂ ਵਧੀਆ ਹੈ, ਉੱਦਾਂ ਡਰਾ ਵੀ ਦਿੰਦਾ ਕੁਛ ਬਾਈ ਨੂੰ।
ਹਾਂ, ਉਦਾਂ ਭਰਾਵਾ ਹੁਣ ਆਏ ਆ ਵੀ ਕਣਕਾਂ ਪੱਕੀਆਂ ਵੀਆਂ,
ਨਾ ਇਹ ਫਸਲ ਪੱਕੀ ਵੀ ਹੁਣ
ਹਾਂ, ਹੁਣ
ਡਰ ਲੱਗਦਾ, ਠੀਕ ਨੀ?
ਡਰ ਲੱਗਦਾ ਜੀ।
ਕੱਲ ਵੀ ਏਦਾਂ ਹੀ ਹੋਇਆ, ਅੱਜ ਵੀ ਵਧੀਆ ਲੰਘੇ ਜਾਵੇ ਯਾਰ।
ਹਾਂ ਯਾਰ, ਲੰਘ ਜਾਵੇ ਭਰਾਵਾ।
ਹਾਂਜੀ।
ਕੱਲ ਤਾਂ ਮੈਂ ਡਰ ਗਿਆ ਤਾਂ ਮੈਂ ਮਹਾ ਲੈ ਵੀ ਅੱਜ ਚੱਕਤਾ ਕੰਮ।
ਹਾਂ, ਨਹੀਂ ਕੱਲ ਜਿਹੜੇ ਹਿਸਾਬ ਨਾਲ ਬੱਦਲ ਜਿਹਾ ਘੋਰਦਾ ਸੀ ਇੱਕਦਮ, ਐਂ ਹੋ ਗਿਆ ਸੀ ਲੈ ਵੀ ਕੰਮ ਹੋ ਲਿਆ ਹੁਣ।
ਹਾਂ ਵੀ ਅੱਜ ਦਾ ਨਹੀਂ, ਕਈ ਜਗ੍ਹਾ ਦੀਆਂ ਵੀਡੀਓ ਉਦਾਂ ਆਈਆਂ ਵੀ ਆ, ਕਈ ਜਗ੍ਹਾ ਬਹੁਤ ਪੈ ਲਿਆ ਮੀਂਹ।
ਹਾਂ ਹਾਂ, ਦੱਸਿਆ ਹੋਇਆ ਸੀਗਾ ਆਪਣਾ ਮੌਸਮ 'ਚ ਵੀ ਕਈ ਜਗ੍ਹਾ ਪੈਣਾ ਭਾਰੀ ਹੋਣੀ ਆ।
ਹਾਂ ਹਾਂ, ਪ੍ਰਭ ਨਹੀਂ ਲਿਆ ਤੇ ਮੀਂਹ ਤਾਂ ਵੈਸੇ ਹੁਣ ਮਾਲਕ ਰਹਿਮੇ ਕਰੇ ਯਾਰ, ਤਾਂ ਹੀ ਫਾਇਦਾ, ਠੀਕ ਨੀ? ਨਹੀਂ ਤਾਂ ਕੰਮ ਔਖਾ। ਲਓ ਜੀ, ਇੱਧਰ ਜਵਾਨ ਨੇ ਸਾਡੇ ਨੇ ਬਾਗਬਾਨੀ ਬਣਾਈ ਵੀ ਘਰੇ ਸਬਜ਼ੀਆਂ ਨੂੰ, ਬਾਗਬਾਨੀ ਕਹਿ ਤਾਂ ਵੀ ਕਹਿ ਲਓ, ਸਬਜ਼ੀਆਂ ਲਾਈਆਂ ਵੀਆਂ। ਆਹ ਲਾਏ ਵੇ ਜੀ ਪਿਆਜ਼ ਆ, ਸੋਏ, ਉਹ ਲਸਣ ਲਾਇਆ ਵਾ ਬੱਚੇ। ਅਸਲ ਵਿੱਚ ਨਾ ਹੁਣ ਲਸਣ ਉਹ ਹੋ ਗਿਆ, ਮਤਲਬ ਬਣ ਗਿਆ, ਪੱਕ ਗਿਆ ਕਹਿ ਲਓ, ਤਾਂ ਕਰਕੇ ਵੀ ਝਾੜ ਕਬਾੜ ਜਿਹਾ ਹੋ ਗਿਆ।
ਉੱਦਾਂ ਵੈਸੇ ਧਰਤੀ ਸੁੱਕੀ ਹੋਆ, ਪਾਣੀ ਲਾਇਆ ਸੀ ਇੱਕ ਥੋੜੀ ਦੇਰ ਪਹਿਲਾਂ ਦੇਖ ਲਾ।
ਹਾਂ ਹਾਂ, ਉਹ ਇਹ ਨਾ ਵੈਸੇ ਬਾਈ ਰੇਤਾ ਪਿਆ ਵਾ ਨਾ, ਇਹ ਸਾਰਾ ਆਪਣੇ ਖੇਤ ਚੋਂ, ਬੜੇ ਖੇਤਾਂ ਚੋਂ ਪਾਇਆ ਵਾ ਭਰਤ ਇਹ ਲਿਆ ਕੇ।
ਹਾਂ, ਅੱਛਾ ਅੱਛਾ, ਉਹ ਇੱਥੇ ਉਦੋਂ ਵੀ ਖਾਸਾ ਭਰਤ ਪਿਆ ਏ।
ਉਹ ਹਾਂ, ਉੱਥੇ ਥੋੜੀ ਰੇਤਲੀ ਤੀ ਨਾ ਧਰਤੀ।
ਹੂੰ, ਇੱਕ ਹੋਰ ਆ ਗਿਆ ਸਾਡਾ ਛੋਟਾ ਜਿਹਾ।
ਲਾ ਵੀ ਆ ਸਾਡਾ ਇੱਕ ਹੋਰ ਛੋਟਾ ਜਵਾਨ ਆ ਗਿਆ ਹੈ।
ਓਏ ਕਿਵੇਂ ਆ?
ਸਕੂਲ ਵਾਲੀ ਵਰਦੀ ਚ ਤਾਂ ਸਭ ਪਛਾਣੇ ਨਹੀਂ ਹੁੰਦਾ ਹੈ, ਪੂਰੀ ਟੌਰ ਆ, ਦੇਖ ਲਾ।
ਹੈ ਵਿੱਚ ਹੋਰ ਕੀ, ਬੜਾ ਜੈਂਟਲਮੈਨ ਜਿਹਾ ਲੱਗਦਾ ਹੈ। ਉਹਦੇ ਤਾਂ ਲਿਬੜਾ ਜੀ ਰਹਿੰਦਾ ਉਦਾਂ ਦਾ।
ਸਹੀ ਗੱਲ ਆ। ਇਹ ਹੈਗਾ ਜੀ ਅਗਮ ਦਾ ਭਰਾ ਅੱਗੂ ਦਾ, ਹੁਣ ਨਵਾਂ ਨਵਾਂ ਸਕੂਲ ਜਾਣ ਲੱਗਿਆ ਇਹ ਹਜੇ।
ਇਹ ਨਵਾਂ ਨਵਾਂ ਜਾਣ ਲੱਗਿਆ ਨਾ ਸਕੂਲ। ਇਹ ਅੱਜ ਰੋਇਆ ਤਾਂ ਨਹੀਂ ਹੈਗਾ?
ਡੋਲ ਨਾ ਲਈ ਹੌਲੀ। ਕਿੰਨੇ ਦਿਨ ਹੋ ਗਏ ਸਕੂਲ ਜਾਂਦੇ ਨੂੰ? 3-4 ਦਿਨ ਹੀ ਹੋਏ ਹਜੇ।
ਨਾ ਨਾ, ਰੋਂਦਾ ਇਹ, ਹੁਣ ਉਹੀ ਕਹੀ ਜਾਂਦਾ ਇਹ, ਇਹਦਾ ਪਾਪਾ ਕਹਿੰਦਾ ਰੋਂਦਾ ਇਹ।
ਇਹਦਾ ਪਾਪਾ ਕਹਿੰਦਾ ਰੋਂਦਾ ਦਾ।
ਹਾਂ, ਰੋਂਦਾ ਏ? ਰੋਂਦਾ ਹੁੰਦਾ ਤੂੰ?
ਅੱਜ ਵੀ ਰੋਇਆ ਤਾਂ? ਹਾਂ।
ਨਹੀਂ ਲੱਗਦਾ ਤਾਂ ਹੈ ਨਹੀਂ ਵੀ ਰੋਂਦਾ ਹੋਊਗਾ, ਬਾਕੀ ਪਤਾ ਕੁਛ ਨਹੀਂ ਹੈ।
ਅੱਜ ਨਹੀਂ ਰੋਇਆ, ਕਹਿੰਦਾ ਕੱਲੇ ਰੋਇਆ ਤਾਂ।
ਕੱਲ ਰੋਇਆ।
ਪਾਪਾ ਨੇ ਕਦੋਂ ਆਇਆ?
ਨਹੀਂ ਰੋਇਆ ਕਦੇ ਸੀਗਾ ਮੈਡਮ?
ਪਾਪਾ ਬੋਲਦੇ।
ਹੈ ਭਾਬੀ?
ਤੇਰੇ ਜੋਗਾ ਜੂਸ ਕੜਾਈ ਹੈ।
ਪਾਪਾ ਬੋਲ ਤੇਰੇ ਕੋਲ ਜੂਸ ਘਰੇ ਹੀ ਆ।
ਅੱਛਾ, ਤੇਰੇ ਜੋਗਾ ਜੂਸ ਘਰੇ ਹੀ ਆ।
ਕੋਲਡ ਡਰਿੰਕ ਨਹੀਂ ਪੀਣੀ?
ਅਭੀ ਦੇ।
ਆ ਵੀ ਦੇ। ਸਾਲਾ ਹਰਾਮੀ ਆ ਪੂਰਾ ਇਹ। ਕਹਿੰਦਾ ਆ ਵੀ ਦੇ।
ਖਿੱਚਦੇ।
ਸਾਰਾ ਪੀ ਲਾ ਹੁਣ।
ਪੀ ਲਾ, ਪੀ ਲਾ।
ਮਿਕਸ ਵਿੱਚ ਮਿਕਸ ਹੋ ਜਾਣਾ ਕੰਮ, ਕਾਕਟੇਲ ਬਣਾ ਦੇ।
ਹਾਂ, ਲਓ ਜੀ, ਟੀਨਾਂ ਪਰ ਮੀਂਹ ਦੜਾ ਦੜ ਜੀ ਲੱਗੀ ਹੁਣ, ਧੁੱਪਾਂ ਵਿੱਚ ਹੀ ਪੈ ਰਿਹਾ ਨਾਲੇ। ਆਹ ਦੇਖੋ ਗੱਡੀ 'ਤੇ ਪਰਛਾਵਾਂ ਪੈਂਦਾ, ਮੱਠੀ ਮੱਠੀ ਜੀ ਧੁੱਪ ਆ। ਯਾ ਮਾਲਕਾ ਕਰਦੇ ਕਿਰਪਾ, ਰਹਿਮ ਕਰ ਹੁਣ। ਕਾਹਨੂੰ ਹੁਣ ਪੱਕੀਆਂ ਵੀਆਂ ਫਸਲਾਂ ਪਰ ਡਰਾਈ ਜਾਂਦਾ ਆ ਕੇ।
ਹਾਂ, ਇਹ ਤਾਂ ਹੈ ਯਾਰ।
ਹੋਰ।
ਦਰਸ਼ਨ ਬਹੁਤ ਮਹਿੰਗੇ ਸੀ, ਬਹੁਤ ਔਖੇ ਅਪਾਇੰਟਮੈਂਟਾਂ ਨਾਲੇ ਮਿਲਦੇ ਆ, ਕਿਆ ਕਰੇ, ਪਰ ਅੱਜ ਇਹਨਾਂ ਨੇ ਟਾਈਮ ਕੱਢ ਹੀ ਲਿਆ ਸਾਡੇ ਗਰੀਬਾਂ ਵਾਸਤੇ। ਬਹੁਤ ਬਹੁਤ ਧੰਨਵਾਦ ਦੀਦੀ ਤੁਹਾਡਾ, ਤੁਸੀਂ ਸਾਨੂੰ ਮਿਲਣ ਪਹੁੰਚੇ, ਅਸੀਂ ਤੁਹਾਨੂੰ ਦੇਖਣ ਆਏ।
ਬੇਇੱਜ਼ਤੀ ਕਰਦੀ ਹੈ।
ਨਾ ਨਾ, ਇਹ ਬੇਇੱਜ਼ਤੀ ਨਹੀਂ, ਇਹ ਇੱਜ਼ਤ ਆ। ਪਤਾ ਕਦ ਤੁਸੀਂ ਕੰਮ 'ਚ ਬਿਜ਼ੀ ਰਹਿੰਦੇ ਆ, ਅਸੀਂ ਵਿਹਲੇ, ਅਸੀਂ ਕਿਆ ਕਰਨਾ, ਅਸੀਂ ਬਸ
ਹਾਂ।
ਤੁਸੀਂ ਵੀ ਕਰਦੇ
ਦੀਦੀ ਨਹੀਂ ਆਉਂਦੇ, ਦੀਦੀ ਨਹੀਂ ਆਉਂਦੇ, ਦੀਦੀ ਨਹੀਂ ਆਉਂਦੇ।
ਨਹੀਂ ਨਹੀਂ, ਕੋਈ ਨਾ।
ਫਿਰ ਵੀ ਕੱਢ ਕੇ ਗੇੜਾ ਮਾਰ ਲਿਆ ਕਰੋ।
ਕੋਈ ਨਾ।
ਹੁਣ ਵੀ ਹੱਥ ਠੰਡੇ ਪਏ, ਆਪਣੇ ਹੱਥ ਦੇਖ ਲਓ ਗਰਮ ਪਏ ਆ, ਇੱਥੇ ਪਤਾ ਲੱਗਦਾ ਭਾਈ ਕੰਮ ਕਰਕੇ ਆਏ ਆ।
ਹਾਂ, ਤੇਰੇ ਗਰਮ ਪਏ ਆ, ਸੱਚੀ ਗੱਲ ਹੈ।
ਕੱਪੜੇ ਕੁਪੜੇ ਕਰਕੇ ਆਏ ਹੁਣ।
ਮੈਂ ਤਾਂ ਇੱਧਰ
ਮੈਂ ਨਹਾ ਕੇ ਆਈ ਹਾਂ ਤਾਂ ਤਾਂ ਠੰਡੇ ਹੋਣੇ ਆ।
ਉਹ
ਅੱਛਾ, ਇਹਦਾ ਮਤਲਬ ਅਸੀਂ ਨਹਾ ਕੇ ਨਹੀਂ ਆਏ।
ਨਹੀਂ, ਤੁਸੀਂ ਸਵੇਰ ਦੇ ਨਹਾਏ ਪਏ ਹੋਣੇ ਆ।
ਆਹ ਦੇਖ ਲੈ, ਲੈ ਲੈ ਲਓ। ਆਏ ਤਾਂ ਕਹਿੰਦੀ ਐ ਇਹ ਤਾਂ ਅੱਜ ਤੇ ਬਾਥਰੂਮ ਚ ਨਿਕਲ ਕੇ ਜਿਵੇਂ ਆਉਣੀ ਮੈਂ ਜਾਇਆ ਮੈਂ ਬੜਾ ਜਾ।
ਉਹ ਕਿਆ ਹੋਇਆ?
ਉਹ ਹੋਰ ਠੀਕ ਠਾਕ?
ਹਾਂ, ਤੂੰ ਸੁਣਾ ਆਪਣੀ ਐ ਸਿਹਤ ਠੀਕ ਆ?
ਚਲੋ ਵਧੀਆ, ਬਸ ਠੀਕ ਆ। ਹਾਂ, ਬੱਬੂ ਕਹਿੰਦੇ ਇੱਕ ਦਿਨ ਜਾਂਦਾ, ਦੂਸਰੇ ਦਿਨ ਛੁੱਟੀ ਹੋ ਜਾਂਦੀ ਆ।
ਹਾਂ, ਜਿੱਦਾਂ ਲਾਇਆ ਇੱਕ ਸੰਡੇ ਨੂੰ ਵਿਚਾਰੇ ਨੇ। 2 ਦਿਨ ਦੀਆਂ ਛੁੱਟੀਆਂ, ਹੁਣ ਫੇਰ 2 ਦਿਨ ਘਰ।
ਬਸ।
ਵਿਚਾਰੇ ਦਾ ਇੱਕ ਦਿਨ ਜੀ ਲੱਗਦਾ ਏ।
ਉਹ ਨਹੀਂ, ਉਹਨੇ ਭਾਬੀ ਉਹਨੇ ਆਹੀ ਚਾਅ ਜੇ ਮੈਂ ਵਧੀਆ ਜਾਂਦਾ ਰਹੂੰਗਾ।
ਰੋਂਦਾ ਏ, ਇੰਨਾ ਰੋਇਆ ਪਰਸੋਂ ਜਿੱਦਣ ਗਿਆ ਹੈ ਨਾ,
ਰੋਂਦਾ ਹੈ ਨਾ ਉਹ, ਹਫਤੇ ਦੋ ਹਫ਼ਤੇ ਜਾਊਗਾ, ਫਰੈਂਡਸ
ਆ ਫਿਰ ਆਉਣਾ ਹੀ ਹੈ ਥੋੜੇ
ਰੋਇਆ।
ਬਣਾਊਗਾ, ਫੇਰ ਹੋ ਜਾਣਾ ਉਹਨੂੰ। ਹਾਂ
ਹਾਂ, ਫਿਰ
ਹੌਲੀ ਹੌਲੀ ਆਦਤ ਜੀ ਪੈ ਜਾਣੀ।
ਹੁਣ ਵੀ ਇੱਧਰ ਵਰਦੀ ਵੀ ਨਹੀਂ ਖੋਲੀ, ਭੱਜਿਆ ਆ।
ਕਿਤੇ ਕਿਤੇ ਆਏ ਨਾ ਆਦਤ ਪੈ ਜਾਵੇ ਵੀ ਇੱਕ ਦਿਨ ਜਾਣਾ, 2 ਦਿਨ ਦੀ ਛੁੱਟੀ,
ਬਾਹਰ।
ਹਾਂ, ਇਹ ਵੀ ਗੱਲ
ਹਾਂਜੀ, ਉਹ
ਕੱਲ ਨੂੰ ਕਹਿ ਦੇਵੇ ਵੀ।
ਹੈ ਮੰਮਾ, ਹੁਣ ਕੱਲ ਛੁੱਟੀ ਆ।
ਲੈ ਅੱਜ ਮੈਂ ਉੱਠਦੀ ਸਾਰੇ, ਮੈਂ ਨਹੀਂ ਜਾਣਾ, ਮੈਂ ਨਹੀਂ
ਹਲੇ
ਹਾਂ।
ਜਾਣਾ।
ਬੱਚਿਆਂ ਨੂੰ ਹੁੰਦਾ ਹੈ ਨਾ, ਜਿੱਦਾਂ ਨਵੇਂ ਨਵੇਂ ਪਹਿਲਾਂ ਹੌਲੀ ਹੌਲੀ ਆਦਤ ਪੈ ਜਾਣੀ।
ਹੂੰ
ਹੁਣ ਤਾਂ ਰਹਿਣ ਦੀ ਆਦਤ ਬਣੀ ਵੀ ਹੈ, ਇੱਕ ਸਕੂਲ ਭੇਜਣਾ ਹਨਾ।
ਹਾਂਜੀ ਹਾਂਜੀ, ਪਹਿਲਾਂ ਅਗਮ ਵੀ ਏਦਾਂ ਹੀ ਤੰਗ ਕਰਦਾ ਸਾਲ ਉਹਨੇ
ਹੂੰ।
ਅਗਮ ਨੇ ਵੀ ਬਹੁਤ ਤੰਗ ਕਰਿਆ।
ਪੂਰਾ ਰੋ ਰੋ ਕੇ ਜਾਣਾ। ਹੁਣ ਤੁਹਾਨੂੰ ਪਤਾ ਆਦਤ ਪੈ ਗਈ ਨਾ।
ਬਿਲਕੁਲ ਬਿਲਕੁਲ, ਸਹੀ ਗੱਲ।
ਬੈਠੋ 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 ਤੁਸੀਂ।
ਬੈਠੋ ਬੈਠੋ ਭਾਬੀ, ਕੋਈ ਨਹੀਂ।
ਹੋਰ ਜੈਸਮੀਨ ਠੀਕ ਆ? ਹਾਂਜੀ ਹਾਂਜੀ, ਵਧੀਆ। ਗਏ ਪੇਕੇ।
ਲਓ ਜੀ, ਆ ਗਿਆ ਸਮਾਨ ਭਾਈ, ਛਕੋ ਜੀ। ਕਹਿੰਦੇ ਚਾਹ। ਵੈਸੇ ਤਾਂ ਅਸੀਂ ਠੰਡਾ ਪੀ ਲਿਆ ਤਾਂ ਆਪਣਾ ਹੀ ਘਰ ਆ, ਆਉਣੀ ਜਾਣੀ ਖੁੱਲ ਗਈ ਬਸ, ਕੋਈ ਚੱਕਰ ਨਹੀਂ ਤਾਂ ਹੈਗਾ। ਤੇ ਇੱਕ ਆਂਟੀ ਰਿਵਾਜ ਜਿਹਾ ਹੀ ਹੋ ਜਾਂਦਾ ਇਹ ਬਸ, ਹੈ ਤਾਂ ਕੁਛ ਨਹੀਂ, ਆਉਣੀ ਜਾਣੀ ਜੀ ਖੁੱਲ ਜਾਂਦੀ ਹੈ ਨਾ ਜੀ।
ਹਾਂ, ਆਉਣ ਜਾਣ ਖੁੱਲ ਜਾਂਦੀ ਹੈ।
ਤੇ ਮੈਂ ਬਾਕੀ ਚਲੋ ਊਂ ਤਾਂ ਭਲਾ ਮਿਲਦੇ ਰਹਿੰਦੇ ਆ ਚਲੋ ਆਂਟੀ ਨੂੰ ਵੀ।
ਰੀਤੀ ਰਿਵਾਜ ਹੈ।
ਹਾਂਜੀ, ਹਰ ਰੀਤੀ ਰਿਵਾਜ ਆ ਜਿਹੜੇ ਹੁਣ ਚੱਲਦੇ, ਉਹ ਵੀ ਪਕਾਉਣੇ ਪੈਂਦੇ ਆ ਜੀ।
ਪਾਉਣੇ ਪੈਂਦੇ ਭਾਈ।
ਹੂੰ।
ਇਹ ਰਿਵਾਜ ਚੱਲ ਪਿਆ ਹੁਣ।
ਰਿਵਾਜ, ਹਾਂ।
ਹੋਇਆ ਰਿਵਾਜ ਇਹ।
ਬਿਲਕੁਲ, ਹਾਂ।
ਪਹਿਲਾਂ ਕਿੱਥੇ ਰਿਵਾਜ ਦੇਣਾ?
ਹੂੰ ਹੂੰ ਪਹਿਲਾਂ ਹੈ ਤਾਂ ਆਂਟੀ ਤੁਹਾਡੇ ਟਾਈਮ ਨੂੰ ਜੀ?
ਸਾਡੇ ਟਾਈਮ 'ਚ ਕਿੱਥੇ ਤਾਂ?
ਰੱਖ ਦਿੱਤੀ, ਮੈਂ ਖਾਣਾ ਨਹੀਂ।
ਜਦ ਕਿੱਥੇ ਤਾਂ ਸਾਡੇ ਟਾਈਮ 'ਚ ਰਿਵਾਜ?
ਤੋ ਤੁਹਾਡੇ ਕਿਵੇਂ
ਕਰਦੇ ਤੇ ਮਾੜਾ ਮੋਟਾ ਕਰਦੇ ਤੇ।
ਨਹੀਂ, ਇੰਨਾ ਨਹੀਂ ਹੈ।
ਨੂਰ।
ਸਾਨੂੰ ਤਾਂ ਨਿੰਦੀ ਨੇ ਕਰੀ ਦੀ ਬਸ।
ਨੂਰ।
ਕਿਸੇ ਨੇ ਨਹੀਂ ਕਰੀ।
ਪੁੱਤ, ਹੱਥ ਲਿਬੜ ਜਾਣੇ ਤੇਰੇ ਮਿੱਠੇ ਨਾਲ ਸਾਰੇ।
ਮੋਟੀ ਗੱਡੀ ਆਏ ਆਪਣੇ।
ਮੜਾ ਧਵਾ ਕੇ ਲਿਆ ਜੈਸਮੀਨ। ਹਾਂ, ਉਹ ਤੇ ਕਰ ਲੈ, ਪੋਚ ਲੈ ਉਹਨੇ ਨਾਲ।
ਚਲੋ ਬਸ ਹੁਣ ਕਰ ਲਓ।
ਨਹੀਂ, ਧਵਾ ਲਿਆ ਜਾ, ਜ਼ਿਆਦਾ ਲੱਗ ਜਾਣਾ ਮਿੱਠਾ।
ਤੇਰੇ ਨਾਲ ਕਿਆ ਲਿਆ ਮੋੜ ਪਾਤਾ।
ਪਰ ਪਾਣੀ ਵੀ ਚੱਕ ਕੇ ਨਾ ਕੋਈ।
ਨਹੀਂ ਆਉਂਦੇ, ਰੁਕ ਜਾਓ।
ਤੁਹਾਡੇ ਟਾਈਮਾਂ ਜਾਂ ਹੈ ਤਾਂ ਜੀ ਰਿਵਾਜ ਤਾਂ।
ਮੇਰੇ ਪਿਓ ਕੋਲ ਪਹਿਲਾਂ ਵੀ ਬਹੁਤ ਹੈ।
ਅੱਛਾ ਅੱਛਾ ਜੀ।
ਸਾਰਾ ਪਿੰਡੇ ਕਰਦਾ ਰੋਜ਼ ਰੋਜ਼।
ਹੂੰ।
ਸਾਡੇ ਤਾਂ ਨਹੀਂ ਬਾਈ, ਅਸੀਂ ਤਾਂ ਹੁਣ ਕਿਸੇ ਨੇ ਨਹੀਂ ਖੜਾਈ ਨਾ ਅਸੀਂ।
ਇਹਦਾ ਮਨਜੀਤ, ਇਹਦਾ ਆਪਣਾ ਹੀ ਹੈ, ਜਿੱਥੋਂ ਹੁਣ ਤੁਹਾਡੀ ਬੇਬੇ ਨੇ ਤੇਰੀ ਅੱਖਾਂ ਤੇ ਇੰਨੀ ਦੀ ਦਾਦੀ ਤੁਹਾਡੀ ਸੱਸ ਦੀ ਡੈਡੀ ਤੁਹਾਡੀ ਬਿੰਦੇ ਗਾਂ ਦੇ ਘਰ ਬਾਹਰ ਚੱਲਦਾ ਹੁੰਦਾ ਏ।
ਹਾਂਜੀ, ਹਾਂ ਹਾਂ ਹਾਂ, ਨਾ ਨਾ, ਠੀਕ ਆ, ਠੀਕ ਆ ਜੀ।
ਪਰ ਇੰਨਾ ਨਹੀਂ ਦਾ ਰਿਵਾਜ ਹੁਣ ਜ਼ਿਆਦਾ ਹੋ ਗਿਆ।
ਹਾਂਜੀ, ਹਾਂ ਹਾਂ। ਲਓ ਜੀ ਭਾਈ, ਸਮਾਨ ਤਾਂ ਵੈਸੇ ਮੈਨੂੰ ਲੱਗਦਾ ਖਾਸੀ ਖੇਚਲ ਕਰਤੀ, ਖੇਚਲ ਖਾਸੀ ਕਰਤੀ ਜੀ ਮੈਨੂੰ ਲੱਗਦਾ।
ਨਾ, ਬਹੁਤੀ ਨਹੀਂ ਆ ਪੁੱਤ।
ਬੱਲੇ ਬੱਲੇ, ਸਮੋਸੇ ਹੈ, ਉਹ ਆ ਵੀ ਸਮੋਸੇ।
ਨਾ ਹੋਰ ਤੇ
ਲਓ ਜੀ। ਨਹੀਂ, ਮੈਂ ਕਿਹਾ ਡੱਬੇ, ਓਹੋ, ਮੈਨੂੰ ਤਾਂ ਆਏ ਤਾਂ ਮੈਂ ਕਿਹਾ ਵੀ ਡੱਬੇ ਖਾਸੇ ਆ ਵੀ ਭਾਈ, ਵੀ ਜ਼ਿਆਦਾ ਖੇਚਲ ਨਾ ਨਾ ਕਰਤੀ ਹੋਵੇ। ਵੈਸੇ ਤਾਂ ਖੇਚਲ ਆ ਵੀ ਜ਼ਿਆਦਾ ਹੀ ਆ। ਨਹੀਂ ਚਲੋ, ਆਪਾਂ ਤਾਂ ਆਂਟੀ।
ਉਹ ਕੋਈ ਨਹੀਂ, ਲਿਆ ਮੈਨੂੰ ਪਾ ਕੇ ਫੜਾ ਦੋ, ਮੈਂ ਫੜਾ ਦਿੰਦੀ ਹਾਂ, ਸਰਵ ਕਰ ਦਿੰਦੀ ਹਾਂ।
ਦੋਹੇ ਭੈਣਾਂ ਪਾ ਲਓ।
ਜਾ ਲੱਕੜੀ ਚਾਚੀ ਤੋਂ ਲਿਆ ਸੌਸ।
ਸੌਸ ਤਾਂ ਪਈ ਭਾਬੀ, ਆਹ ਦੇਖੋ।
ਨਹੀਂ ਨਹੀਂ, ਦੂਸਰੀ ਪਾ ਰਹੇ ਆ, ਦੂਸਰੀ ਪਾ ਰਹੇ ਆ।
ਜਿਹੜੀ ਨਾਲ ਮਿਲੀ ਹੈ ਨਾ।
ਅੱਛਾ ਅੱਛਾ, ਉਹ ਸਵਾਦ ਲੱਗਦੀ ਹੈ ਜੀ।
ਹਾਂਜੀ, ਉਹ
ਹਾਂ ਹਾਂ, ਉਹ ਸਵਾਦ ਲੱਗਦੀ। ਨੂਰੂ ਪੁੱਤ।
ਰੁਕ ਜਾ, ਰੁਕ ਜਾ।
ਆ ਲੈ ਲਾ, ਲੈ ਲਾ।
ਉਹ ਚੀਜ਼ੀ ਲੈ ਲਾਈ।
ਹੱਥ ਨਾਲ ਲਵੇੜ ਦੀ ਜੇ ਇਹਨੂੰ ਪਤਾ ਲੱਗ ਜਾਂਦਾ ਵੀ ਹੁਣ ਝਿੜਕਣ ਲੱਗੇ, ਫਿਰ ਪਾਰੀਆਂ ਕਰਨ ਲੱਗ ਜਾਂਦੀ।
ਅੰਦਰ
ਚੀਜ਼ੀ ਹੈ ਪੁੱਤ। ਨਾ, ਮੈਂ ਤਾਂ ਭਾਈ ਖਾਲੀ ਹੋ ਆਉਂਦੀ।
ਮਨਜੀਤ ਜੀ ਦਿੰਦੇ ਨਹੀਂ ਹੈਗੇ।
ਹਾਂਜੀ, ਅਮਾਨਤ।
ਅਮਾਨਤ ਰੋ।
ਨਹੀਂ ਪੁੱਤ।
ਹਾਏ, ਮੰਮਾ ਨੂੰ ਦੇ।
ਲਓ ਜੀ, ਸੌਸ ਵੀ ਆ ਗਈ।
ਨਹੀਂ ਪੁੱਤ, ਆਜੋ ਆਜੋ।
ਇਹਦਾ ਵਿਚਾਰੀ ਮੈਂ ਰੋਂਦੀ ਉਹ ਪਹਿਲੀ ਵਾਰ ਸੁਣੀ ਅੱਜ।
ਚਾਚੂ ਕਹਿੰਦੇ ਆ ਅਮਾਨਤ ਰੋਂਦਾ।
ਪਾਣੇ ਲੱਗੀ ਦੀ ਸੌਸ।
ਓ ਲੱਡੂ।
ਨਹੀਂ ਰੋਣਾ ਪੁੱਤ।
ਆਂਟੀ, ਕਿਹੜੀ
ਆਹੀ ਪਾ ਲੈ, ਤੈਨੂੰ ਕਿਹੜੀ ਪਾ ਕੇ?
ਮੈਂ ਤਾਂ ਮਿਕਸ ਗ੍ਰੀਨ ਪਹਿਲਾਂ ਬੜਿਆਂ ਨੂੰ ਦੇ ਦੇ ਦੀਦੀ, ਪਹਿਲਾਂ।
ਆਪਣੀ ਮੰਮੀ ਨੂੰ ਪਾ ਕੇ ਦੇ ਦੇ ਪਹਿਲਾਂ।
ਆ ਲਓ, ਸਾਰਿਆਂ ਨੂੰ ਦੇ ਦੇ।
ਮੰਨੂ ਮੰਨੂ ਆ ਪਲਾਸਟਿਕ ਆ, ਇਹਦੇ ਮੈਂ ਪਾ ਦਿਓ ਸਟੀਲ ਵਾਲੀ ਕੌਲੀ ਇਹਦੇ ਚ।
ਲਓ ਫੜੋ। ਨਹੀਂ, ਆ ਨਹੀਂ ਫੜੋ, ਸ਼ਾਬਾਸ਼ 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 ਆਂਟੀ।
ਛਕ ਲਓ, ਛਕ ਲਓ, ਛਕ ਲਓ, ਕੋਈ ਨਹੀਂ।
ਸਭ ਨੂੰ ਮੈਂ ਬਾਰ ਬਾਰ ਦੇ ਜਾਣੇ।
ਉਹ ਮਿਲੇ ਜਾਣਾ ਸਾਰਿਆਂ ਨੂੰ, ਛਕ ਲਓ ਪਹਿਲਾਂ, ਬੜੇ ਛਕ ਲਓ ਪਹਿਲਾਂ।
ਨਿਆਣੇ ਆ।
ਤਾਂ ਨਿਆਣੇ ਆ।
ਅਗਮ।
ਖਾਊਂਗੀ।
ਜੀਜੀ ਆ ਗਈ।
ਮੈਂ ਤਾਂ ਬਾਈ ਕੌਲੀ 'ਚ ਹੀ ਖਾਊਂਗਾ।
ਫੜੋ ਫੜੋ ਦੀਦੀ, ਆਹ ਟੇਸਟ ਕਰਕੇ ਦੱਸੋ ਛੇਤੀ ਛੇਤੀ, ਬਹੁਤ ਸਵਾਦ ਆ।
ਲੈ ਪੁੱਤ,
ਜੈਸਮੀਨ ਦੇ ਜਠਾਣੀ ਤੇ ਮਿਲ ਲਓ।
ਮੈਂ ਨਹੀਂ।
ਫੜੋ।
ਆ ਤੁਸੀਂ ਲੈ ਲਓ।
ਹਰੀ ਚਟਨੀ ਵਾਲੀ।
ਲੈ ਫੜ। ਇੱਥੇ ਤਾਂ ਕੋਈ ਹਰੀ ਨਹੀਂ ਖਾਂਦਾ ਤੇ ਕੋਈ ਮਿੱਠੀ ਨਹੀਂ ਖਾਂਦਾ।
ਮੈਨੂੰ ਦੀਦੀ ਹਰੀ ਦੇ ਦਿਓ।
ਨਹੀਂ ਠੀਕ ਆ, ਚਲੋ ਸਾਰੀਆਂ ਟੇਸਟ ਕਰਨੀਆਂ ਚਾਹੀਦੀਆਂ।
ਕੱਟ ਕੱਟ ਕੱਟ, ਬਸ।
ਕੋਈ ਨਾ ਖਾ ਲਾ ਹੁਣ, ਘੱਟ ਨੂੰ ਕਿਆ ਹੈ।
ਤੁਸੀਂ
ਕਿੱਦਾਂ ਦੀਆਂ ਗੱਲਾਂ ਕਰਦੀ?
ਜਿਹੜਾ ਬਚ
ਬਸ ਦੀਦੀ, ਆ ਤਾਂ ਰਹਿਣ ਦਿਓ, ਦੇਸੀ ਢੰਗ ਨਾਲ।
ਚੱਕਦੀ ਦੇ ਹੁੰਦੇ ਫੱਟੇ।
ਜਸਪ੍ਰੀਤ ਦੀਦੀ ਕਿਆ ਕਰਦੀ? ਕਹਿੰਦੀ ਜਿਹੜਾ ਬਚੂ ਬਚੂਗਾ ਇੱਧਰ ਭਾਈ ਦੇ ਦੂ।
ਇਹ ਨਾ ਮੈਂ ਛੱਡ ਦੂੰ ਘਰ ਵਾਲੇ ਪਿੱਛੇ, ਘਰ ਵਾਲਾ ਖਾਊ ਮੇਰਾ ਪਹਿਲਾਂ।
ਚੱਲ ਹੁਣ ਛੱਡੀ ਨਾ ਤਾਂ ਸਾਰਾ ਕੁਝ ਖਾਣਾ।
ਹਾਂ।
ਠੀਕ ਹੈ ਨਾ?
ਨਹੀਂ, ਆ ਤਾਂ ਮੈਂ ਸਮੋਸਾ ਸਾਰਾ ਖਾ ਲੈਣਾ।
ਮੈਂ ਸੌਸ ਦੀ ਗੱਲ ਆ, ਸੌਸ ਦੀ।
ਹਾਂ।
ਵੀ ਖਾਣੀ, ਚਾਚੀ ਵੀ ਖਾਣੀ, ਆ ਵੀ ਖਾਣੀ।
ਇੱਕ ਚਮਚੇ ਹੋਰ ਦਿੱਤੇ।
ਕਿਆ ਹੋ ਗਿਆ?
ਇਹ ਉਹ ਚਮਚੇ ਦੇਖੀ, ਐ ਨਾ ਕੁੜੀ ਨੂੰ ਬਥੇਰੇ ਪਾ।
ਆ ਲਓ, ਹਾਂਜੀ ਹਾਂਜੀ।
ਇਹਨੇ ਤਾਂ ਟੋਮੈਟੋ ਵਾਲੀ ਸੌਸ ਲੈਣੀ ਆ ਤੂੰ।
ਮੈਂ ਕਿਹਾ ਕਮੈਂਟ ਵਾਲੀ ਸੌਸ ਕਿਹੜੀ ਆ ਗਈ? ਟੋਮੈਟੋ ਕਹਿੰਦੇ ਦੀਦੀ।
Tomato sauce, tomato.
ਮੈਂ ਸੋਚਿਆ ਕਮੈਂਟ ਵਾਲੀ ਸੌਸ ਕਿਹੜੀ ਆਈ ਆ।
ਕੋਈ ਨਹੀਂ ਭਾਬੀ, ਰੱਖ ਦੋ ਰੱਖ ਦੋ, ਕੋਈ ਨਹੀਂ, ਛਕ ਲੈਂਦਾ। ਕਹਿ ਜੇ।
ਆ ਜਾਓ ਪੁੱਤ, ਆ ਜਾਓ ਮੇਰੇ ਪਾਸ ਆਂਟੀ। ਕਿਉਂ?
ਇਹ ਜਾਂਦੀ ਨਹੀਂ ਕਿਸੇ ਕੋਲ।
ਮੰਮਾ ਲੱਡੂ ਜਾ।
ਤੇ ਚਾਚਾ ਜੀ।
ਨਾਲੇ ਹੱਥ ਕਰਦੀ ਹੈ ਮੰਮਾ।
ਕੱਲ ਜੂੰ ਲੱਗੀ ਹਾਕਾ ਮਾਰਨ।
ਤੇ ਮਾਛੀ ਜੀ।
ਕਹਿੰਦੇ ਮਾਸੀ ਜੀ।
ਕਿੱਥੇ ਆ ਚਾਚੀ? ਮਾਸੀ ਆ ਮੇਰੀ। ਅੱਗੂ ਨੇ ਸਾਰਿਆਂ ਨੂੰ ਮਾਸੀ ਕਹਿਣਾ ਸਿਖਾਤਾ।
ਵਧੀਆ।
ਅਗਮ ਨੇ ਮਾਸੀ ਕਿਹਾ ਕਿ ਮੇਰੀ ਮਾਸੀ ਹੈ, ਸਾਰੇ ਮਾਸੀ ਕਹਿੰਦੇ ਆ।
ਹਾਂਜੀ, ਦੱਸੋ ਫਿਰ ਤਾਈ ਕਹੂੰਗੇ, ਫਿਰ ਤੁਸੀਂ ਕਹਿਣਾ ਤਾਈ ਕਹਿੰਦੇ ਆ।
ਇਹਨੂੰ ਦੀਦੀ ਟੋਮੈਟੋ ਵਾਲੀ।
ਬਹੁਤ ਵਧੀਆ ਅਰੇਂਜਮੈਂਟ ਕਰਿਆ ਜੀ। ਬਰਫੀ ਵੀ ਬਹੁਤ ਸਵਾਦ, ਗੁਲਾਬ ਜਾਮਣਾ ਵੀ ਬਹੁਤ ਸਵਾਦ। ਥੋੜੀ ਥੋੜੀ ਟੇਸਟ ਕਰਨੀ ਆ। ਚਾਹ ਤੁਹਾਨੂੰ ਪਤਾ ਵੀ ਆਪਾਂ ਪੀਂਦੇ ਹੈ ਨਹੀਂ, ਤੇ ਬਾਕੀ ਸਾਰੇ ਕਹਿੰਦੇ ਪਹਿਲਾਂ ਛਕ ਲਈਏ ਫਿਰ ਪੀਵਾਂਗੇ। ਠੀਕ ਆ, ਚਲੋ ਜੀ ਫਿਰ ਠੀਕ ਆ, ਅਗਲੇ ਵਲੌਗ 'ਚ ਮਿਲਦੇ ਆ ਜੀ। ਇਹਨਾਂ ਵਿੱਚ ਆਂਟੀ ਉਹਨਾਂ ਨੇ ਸਪੈਸ਼ਲ ਪਕੌੜੀਆਂ ਲੈ ਕੇ ਆਂਦੀਆਂ, ਦੇਖ ਲਓ, ਕਿਉਂਕਿ ਹੁਣ ਸਾਰੇ ਮਿਹਨਤ ਕਰਦੇ ਆ।
ਇਹ ਸਮਾਨ ਦਾ ਵਾਧੂ ਆ, ਕਿੱਥੇ ਖਾ ਹੋਣਾ ਇਹਨਾਂ।
ਠੀਕ, ਇਹ 'ਚ ਬਿਸਕੁਟ ਆ। ਚਲੋ ਠੀਕ ਆ, ਫਿਰ ਆਪਾਂ ਅਗਲੇ ਵਲੌਗ 'ਚ ਮਿਲਦੇ ਆ। Thank you so much, ਇਦਾਂ ਹੀ ਸਪੋਰਟ ਕਰਦੇ ਰਹੋ।